ਮੈਨੂੰ ਤਾਂ ਇਹ ਲੱਗਦਾ ਵੀ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਜੋ ਉਤਸ਼ਾਹ ਸੀ, ਉਦੋਂ ਵੀ ਵੱਧ ਉਤਸ਼ਾਹ ਜਿਹੜਾ ਲੋਕਾਂ ਦੇ ਵਿੱਚ ਆ ਮੋਹਾਲੀ ਅਸੈਂਬਲੀ ਸੀਟ ਦੇ ਉੱਤੇ। ਮੈਂ ਇਹ ਸਮਝਦਾ ਵੀ ਇਹ ਸਾਡੀ ਪ੍ਰਾਪਤੀ ਆ ਵੀ ਲੋਕ ਦੋ ਸਾਲ ਸਰਕਾਰ ਦੇ ਹੋ ਵੀ ਗਏ ਔਰ ਕੋਈ ਉਹਨਾਂ ਨੇ ਸਵਾਲ ਜਵਾਬ ਨਹੀਂ ਕੀਤੇ। ਇਹਦਾ ਮਤਲਬ ਇਹ ਵੀ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ।
ਖਾਸ ਕਰਕੇ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੀਆਂ ਕੀ ਲੋਕਾਂ ਦੀਆਂ ਸ਼ਿਕਾਇਤਾਂ ਨੇ ਜਾਂ ਕੀ ਹੋਰ ਮੁੱਦੇ ਨੇ ਜਿਹੜੇ ਅ, ਲੋਕ ਸਭਾ ਤੱਕ ਪਹੁੰਚੇ?
ਲੋਕਾਂ ਦੀ ਸ਼ਿਕਾਇਤ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਇਹ ਆ ਵੀ ਸਿਸਟਮ ਆ ਚੱਲਦਾ ਰਹਿਣਾ ਚਾਹੀਦਾ, ਵੀ ਕੋਈ ਡਿਵੈਲਪਮੈਂਟ ਆ ਜਿਹੜੀ ਉਹ ਮਤਲਬ ਅਮ, ਉਹ ਚੱਲਦੀ ਰਹਿਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute, ਮੈਂ ਅਮਨਪ੍ਰੀਤ ਕੌਰ। ਇੱਕ ਜੂਨ ਨੂੰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਇਸ ਵਕਤ ਮੋਹਾਲੀ 'ਚ ਅਸੀਂ ਖੜੇ ਹਾਂ। ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਦੀ ਅਗਵਾਈ 'ਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਲਵਿੰਦਰ ਸਿੰਘ ਕੰਗ ਦੇ ਹੱਕ 'ਚ ਲਗਾਤਾਰ ਚੋਣ ਪ੍ਰਚਾਰ ਹੋ ਰਿਹਾ ਹੈ। ਐਮਐਲਏ ਕੁਲਵੰਤ ਸਿੰਘ ਨਾਲ ਗੱਲ ਕਰਦੇ ਹਾਂ। ਸਰ, ਜਿਵੇਂ ਪਹਿਲਾਂ ਬਹੁਮਤ ਨਾਲ ਆਪ ਜਿੱਤੀ ਸੀ ਤਾਂ ਹੁਣ ਤੁਸੀਂ ਪਿੰਡਾਂ ਪਿੰਡਾਂ 'ਚ ਵਿਚਰੇ, ਕਿਵੇਂ ਕੀ ਲੱਗ ਰਿਹਾ ਕਿ ਹੁਣ ਵੀ ਬਹੁਮਤ ਨਾਲ ਉਦਾਂ ਹੀ ਜਿੱਤੇਗੀ? ਲੋਕਾਂ ਦਾ ਕਿਦਾਂ ਦਾ ਰਿਸਪੌਂਸ?
ਦੇਖੋ, ਮੈਨੂੰ ਤਾਂ ਇਹ ਲੱਗਦਾ ਵੀ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਜੋ ਉਤਸ਼ਾਹ ਸੀ, ਉਦੋਂ ਵੀ ਵੱਧ ਉਤਸ਼ਾਹ ਜਿਹੜਾ ਲੋਕਾਂ ਦੇ ਵਿੱਚ ਆ ਮੋਹਾਲੀ ਅਸੈਂਬਲੀ ਸੀਟ ਦੇ ਉੱਤੇ। ਔਰ ਜਿੱਥੇ ਵੀ ਜਾਂਦੇ ਹਾਂ ਅਸੀਂ, ਉਦੋਂ ਵੀ ਵੱਧ ਮਤਲਬ ਲੋਕ ਖੁਸ਼ ਹੋ ਕੇ ਮਿਲਦੇ ਨੇ। ਔਰ ਲੋਕ ਆਮ ਆਦਮੀ ਪਾਰਟੀ ਨੇ ਜੋ ਕੰਮ ਕੀਤੇ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜੋ ਕੰਮ ਕੀਤੇ ਨੇ, ਉਹਨਾਂ ਤੋਂ ਖੁਸ਼ ਨੇ ਔਰ ਆਮ ਆਦਮੀ ਪਾਰਟੀ ਦੇ ਹਰ ਵਰਕਰ ਤੋਂ ਖੁਸ਼ ਨੇ। ਔਰ ਮੈਨੂੰ ਇਹ ਲੱਗਦਾ ਵੀ ਅਸੀਂ ਪਹਿਲਾਂ ਤੋਂ ਵੀ ਵੱਧ ਵੋਟਾਂ ਦੇ ਨਾਲ ਜਿੱਤਾਂਗੇ।
ਸੋ ਮਲਵਿੰਦਰ ਸਿੰਘ ਕੰਗ ਵੀ ਲਗਾਤਾਰ ਮੋਹਾਲੀ 'ਚ ਆਏ ਨੇ, ਤਾਂ ਜਿਵੇਂ ਮਤਲਬ ਕਿ ਲੋਕਾਂ ਦੀਆਂ ਸ਼ਿਕਾਇਤਾਂ ਵੀ ਹੁੰਦੀਆਂ ਨੇ ਕਿ ਪਹਿਲਾਂ ਵੋਟਾਂ ਹਨਾ ਵੋਟਾਂ ਸਮੇਂ ਆਉਂਦੇ ਨੇ ਪਰ ਬਾਅਦ 'ਚ ਨਹੀਂ ਆਉਂਦੇ, ਪਰ ਤੁਸੀਂ ਵਿੱਚ ਰਹੇ ਹੋ ਹਨਾ, ਤਾਂ ਕੀ ਲੱਗਦਾ ਕਿ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੰਜਾਬ ਅ, ਮਤਲਬ ਯਕੀਨ ਕਰੇਗਾ ਕਿ ਹਾਂ ਲੋਕ ਸਭਾ ਤੱਕ ਪਹੁੰਚਣਗੀਆਂ?
ਇੱਕ ਤਾਂ ਦੇਖੋ, ਤੁਸੀਂ ਹਮੇਸ਼ਾ ਹੀ ਕਾਫੀ ਸਾਡੀ ਮੀਡੀਆ ਦੇ ਨਾਲ ਰਹੇ ਹੋ, ਕੋਈ ਇੱਕ ਸਿੰਗਲ ਬੰਦੇ ਨੇ ਵੀ ਕੋਈ ਆਬਜੈਕਸ਼ਨ ਕੀਤਾ ਹੋਵੇ ਵੀ ਤੁਸੀਂ ਆਏ ਨਹੀਂ, ਜਾਂ ਸਿੰਗਲ ਬੰਦੇ ਨੇ ਵੀ ਇਹ ਕਿਹਾ ਹੋਵੇ ਵੀ ਸਾਡੇ ਕੰਮ ਨਹੀਂ ਹੋਏ ਹੈਗੇ, ਐਸਾ ਕੁਝ ਨਹੀਂ ਹੈਗਾ। ਲੋਕ ਸਾਰੇ ਖੁਸ਼ ਨੇ, ਕਿਸੇ ਨੇ ਕੋਈ ਸਵਾਲ ਨਹੀਂ ਕੀਤਾ, ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ ਪਿਆ। ਔਰ ਮੈਂ ਇਹ ਸਮਝਦਾ ਵੀ ਇਹ ਸਾਡੀ ਪ੍ਰਾਪਤੀ ਆ ਵੀ ਲੋਕ ਦੋ ਸਾਲ ਸਰਕਾਰ ਦੇ ਹੋ ਵੀ ਗਏ ਔਰ ਕੋਈ ਉਹਨਾਂ ਨੇ ਸਵਾਲ ਜਵਾਬ ਨਹੀਂ ਕੀਤੇ। ਇਹਦਾ ਮਤਲਬ ਇਹ ਵੀ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਔਰ ਇਸੇ ਖੁਸ਼ੀ ਕਾਰਗੁਜ਼ਾਰੀ ਤੋਂ ਖੁਸ਼ ਹੋ ਕੇ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਨੂੰ ਵੱਡੇ ਫਰਕ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ।
ਖਾਸ ਕਰਕੇ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੀਆਂ ਕੀ ਲੋਕਾਂ ਦੀਆਂ ਸ਼ਿਕਾਇਤਾਂ ਨੇ ਜਾਂ ਕੀ ਹੋਰ ਮੁੱਦੇ ਨੇ ਜਿਹੜੇ ਅ, ਲੋਕ ਸਭਾ ਤੱਕ ਪਹੁੰਚਣੇ?
ਲੋਕਾਂ ਦੀ ਸ਼ਿਕਾਇਤ ਤਾਂ ਕੋਈ ਹੈ ਹੀ ਨਹੀਂ।
ਇਹ ਤਾਂ ਇਹ ਆ ਵੀ ਸਿਸਟਮ ਚੱਲਦਾ ਰਹਿਣਾ ਚਾਹੀਦਾ, ਵੀ ਕੋਈ ਡਿਵੈਲਪਮੈਂਟ ਆ ਜਿਹੜੀ ਉਹ ਮਤਲਬ ਅਮ, ਉਹ ਚੱਲਦੀ ਰਹਿਣੀ ਚਾਹੀਦੀ ਹੈ। ਤੇ ਇਸ ਕਰਕੇ ਮੋਹਾਲੀ ਦੇ ਲੋਕ ਇਹ ਚਾਹੁੰਦੇ ਨੇ ਵੀ ਅਸੀਂ ਕਿਸੇ ਤੋਂ ਪਿੱਛੇ ਨਾ ਰਹਿ ਜਾਈਏ, ਔਰ ਮੈਂ ਮੋਹਾਲੀ ਦੇ ਲੋਕਾਂ ਨੂੰ ਯਕੀਨ ਦਿਵਾਉਂਦਾ ਵੀ ਜੋ ਮੋਹਾਲੀ ਨੇ ਮੈਨੂੰ ਮਾਣ ਤੇ ਸਤਿਕਾਰ ਦਿੱਤਾ ਹਮੇਸ਼ਾ ਹੀ, ਉਹਨੂੰ ਮੁੱਖ ਰੱਖਦੇ ਹੋਏ ਮੋਹਾਲੀ ਸ਼ਹਿਰ ਆ ਜਿਹੜਾ ਵਾ ਜੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਆ ਜਿਹੜਾ, ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੂਗਾ ਤੇ ਆਉਣ ਵਾਲੇ ਦਸ ਸਾਲ ਦੇ ਵਿੱਚ ਵੀ ਦੇਖੋ ਇੰਟਰਨੈਸ਼ਨਲ ਦਾ ਸਭ ਤੋਂ ਬੈਸਟ ਸ਼ਹਿਰ ਆ ਜਿਹੜਾ ਇਹ ਹੋਊ।
ਆਖਰੀ ਸਵਾਲ ਕਿ ਕੀਮਤੀ ਵੋਟ ਹੈ, ਸਾਰਿਆਂ ਨੇ ਪਾਉਣੀ ਹੈ, ਤੁਸੀਂ ਵੀ ਆਪਣਾ ਕੰਮ ਕਰ ਰਹੇ ਹੋ ਤਾਂ ਹੁਣ ਲੋਕਾਂ ਦੀ ਵਾਰੀ ਹੈ ਕਿ ਵੋਟ ਪਾਉਣੀ ਹੈ। ਸੋ ਇਹ ਕੀ ਅਪੀਲ ਹੈ ਲੋਕਾਂ ਨੂੰ ਕਿ ਵੋਟ ਪਾਉਣੀ ਬਹੁਤ ਜ਼ਰੂਰੀ ਹੈ?
ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਵੋਟ ਦਾ ਅਧਿਕਾਰ ਆ ਜਿਹੜਾ ਸਾਨੂੰ ਬਹੁਤ ਮੁਸ਼ਕਿਲ ਮਿਲਿਆ, ਹਜ਼ਾਰਾਂ ਹੀ ਕੁਰਬਾਨੀਆਂ ਦਿੱਤੀਆਂ ਗਈਆਂ ਆਜ਼ਾਦੀ ਲੈਣ ਵਾਸਤੇ। ਉਦੋਂ ਬਾਅਦ ਸੰਵਿਧਾਨ ਹੋਂਦ ਵਿੱਚ ਆਇਆ, ਸੰਵਿਧਾਨ ਹੋਂਦ ਵਿੱਚ ਆਉਣ ਤੋਂ ਬਾਅਦ ਸਾਨੂੰ ਇਹ ਵੋਟ ਦਾ ਅਧਿਕਾਰ ਮਿਲਿਆ ਔਰ ਸਾਨੂੰ ਵੋਟ ਦਾ ਅਧਿਕਾਰ ਦੀ ਜ਼ਰੂਰ ਵਰਤੋਂ ਕਰਨੀ ਚਾਹੀਦੀ ਆ ਹਰ ਹਾਲਤ ਵਿੱਚ, ਭਾਵੇਂ ਗਰਮੀ ਹੋਵੇ, ਭਾਵੇਂ ਸਰਦੀ ਹੋਵੇ, ਭਾਵੇਂ ਮੀਂਹ ਪੈਂਦਾ ਹੋਵੇ, ਆਪਾਂ ਨੂੰ ਆ ਕੇ ਵੋਟ ਪਾਉਣੀ ਚਾਹੀਦੀ ਹੈ ਤੇ ਆਪਣੇ ਮਨਪਸੰਦ ਦਾ ਨੁਮਾਇੰਦਾ ਜਿਹੜਾ ਚੁਣਨਾ ਚਾਹੀਦਾ, ਜਿਹੜਾ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾ ਸਕੇ, ਜਿਹੜਾ ਦੇਸ਼ ਦੀ ਤਰੱਕੀ ਬਾਰੇ ਸੋਚ ਸਕੇ ਤੇ ਜਿਹੜਾ ਆਪਣੇ ਸਟੇਟ ਦੀ ਤਰੱਕੀ ਬਾਰੇ ਸੋਚ ਸਕੇ ਤੇ ਸ਼ਹਿਰ ਦੀ ਤਰੱਕੀ ਬਾਰੇ ਸੋਚ ਸਕੇ।
ਸ਼ੁਕਰੀਆ ਸਰ।